Vigilence ਬਿਊਰੋ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਮਕਬੂਲ ਤੇ ਪੰਜਾਬ ਪੁਲਿਸ ਦੇ ਵਿੱਚ ਸਾਬਕਾ Constable Amandeep Kaur, ਜਿਸ ਨੂੰ ਕਿ ਇੱਕ ਹੋਰ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਜਿੱਥੇ ਸਾਬਕਾ Constable Amandeep Kaur ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ Amandeep Kaur ਨੂੰ ਗਾਇਕਾ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਦੇ ਮੁਕਤਸਰ ਜ਼ਿਲ੍ਹੇ ਦੇ ਬਾਦਲ ਪਿੰਡ ਵਿਚਲੇ ਘਰ ਤੋਂ ਹਿਰਾਸਤ ਦੇ ਵਿੱਚ ਲਿਆ। ਤਾਂ vigilence ਬਿਊਰੋ ਦੇ ਸੂਤਰਾਂ ਦਾ ਇਹ ਕਹਿਣਾ ਹੈ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਅਮਨਦੀਪ ਨੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਪੱਚੀ ਦਰਮਿਆਨ ਆਪਣੀ ਆਮਦਨ ਤੋਂ ਵੱਧ ਇਕੱਤੀ ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਬਣਾਈ ਹੈ। ਪੁਲਿਸ ਨੇ ਬਰਖਾਸਤ Constable Amandeep Kaur ਦੇ ਨਾਂ ਤੇ ਰਜਿਸਟਰਡ ਵਾਹਨਾਂ ਸਣੇ ਹੋਰ ਜਾਇਦਾਦ ਜ਼ਬਤ ਕਰ ਲਈ ਹੈ। Amandeep Kaur ਨੂੰ ਬਠਿੰਡਾ ਦੇ ਵਿੱਚ ਥਾਰ ਜੀਪ ਦੇ ਵਿੱਚ ਡਰੱਗਸ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ ਸੰਪਤੀਆਂ ਦੇ ਵਿੱਚ ਦੋ ਹਜ਼ਾਰ ਪੱਚੀ ਮਾਡਲ ਮਹਿੰਦਰਾ ਥਾਰ, ਜਿਸ ਦੀ ਕੀਮਤ ਚੌਦਾਂ ਲੱਖ, ਦੋ ਹਜ਼ਾਰ ਤੇਈ ਮਾਡਲ ਰਾਇਲ ਐਨਫੀਲਡ ਮੋਟਰਸਾਈਕਲ, ਜਿਸ ਦੀ ਕੀਮਤ ਇੱਕ ਦਸ਼ਮਲਵ ਸੱਤਰ ਲੱਖ ਸ਼ਾਮਲ ਹੈ। ਇਹਨਾਂ ਦੀ ਮਾਲਕੀ ਨੂੰ ਨਾ ਅੱਗੇ ਤਬਦੀਲ ਕੀਤਾ ਜਾ ਸਕਦਾ ਤੇ ਨਾ ਹੀ ਵੇਚਿਆ ਜਾ ਸਕਦਾ। ਬਾਕੀ ਸੰਪਤੀਆਂ ਦੇ ਵਿੱਚ ਵਿਰਾਟ ਗ੍ਰੀਨ ਕਲੋਨੀ ਵਿਚਲੀ ਰਿਹਾਇਸ਼ ਇਮਾਰਤ ਨੜਿਨਵੇਂ ਲੱਖ ਦੀ, ਡ੍ਰੀਮ ਸਿਟੀ ਕਲੋਨੀ ਦੇ ਵਿੱਚ ਅਠਾਰਾਂ ਦਸ਼ਮਲਵ ਬਾਰਾਂ ਲੱਖ ਮੁੱਲ ਦਾ ਪਲਾਟ, ਆਈਫੋਨ ਤੇਰਾਂ ਪ੍ਰੋ ਮੈਕਸ, ਆਈਫੋਨ ਐਸ ਈ ਤੇ ਇੱਕ ਲੱਖ ਰੁਪਏ ਮੁੱਲ ਦੀ ਰੋਲੈਕਸ ਘੜੀ ਤੇ ਇਸ ਦੇ ਨਾਲ ਹੀ ਐਸ ਬੀ ਆਈ ਖਾਤੇ ਦੇ ਵਿੱਚ ਇੱਕ ਦਸ਼ਮਲਵ ਇੱਕ ਲੱਖ ਰੁਪਏ ਨਕਦ ਸ਼ਾਮਲ ਹੈ। ਤਾਂ ਹੁਕਮ ਦੇ ਵਿੱਚ ਕਿਹਾ ਗਿਆ ਕਿ ਵਿੱਤੀ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਮੁਲਜ਼ਮ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਰਾਹੀਂ ਗੈਰ ਕਾਨੂੰਨੀ ਕਮਾਈ ਤੋਂ ਉਪਰੋਕਤ ਜਾਇਦਾਦ ਆਪਣੇ ਨਾਮ ਤੇ ਹਾਸਲ ਕੀਤੀ ਹੈ। ਹੁਕਮਾਂ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਥਾਰ, ਜਿਸ ਦੀ ਕੀਮਤ ਬਾਰਾਂ ਦਸ਼ਮਲਵ ਪੰਜਾਹ ਲੱਖ ਰੁਪਏ ਹੈ, ਉਸ ਨੂੰ ਫਰੀਜ਼ ਨਹੀਂ ਕੀਤਾ ਗਿਆ ਕਿਉਂਕਿ ਇਹ ਅਜੇ ਵੀ Amandeep Kaur ਦੇ ਨਾਂ ਤੇ ਹੈ, ਪਰ ਉਸਨੇ ਕੇਸ ਦਰਜ ਹੋਣ ਤੋਂ ਕੁਝ ਮਹੀਨੇ ਪਹਿਲਾਂ ਗਗਨਦੀਪ ਸਿੰਘ ਮਾਨ ਦੇ ਨਾਂ ਦੇ ਸ਼ਖਸ ਨੂੰ ਇਹ ਗੱਡੀ ਵੇਚ ਦਿੱਤੀ ਸੀ ਤੇ ਆਰਸੀ ਦਾ ਤਬਾਦਲਾ ਪ੍ਰਕਿਰਿਆ ਅਧੀਨ ਹੈ। ਅਮਨਦੀਪ ਜ਼ਮਾਨਤ ਤੇ ਬਾਹਰ ਸੀ, ਪਰ vigilence ਬਠਿੰਡਾ ਰੇਂਜ ਨੇ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ 'ਚ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤੇ ਦੱਸ ਦਈਏ ਕਿ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਨਸ਼ਾ ਤਸਕਰਾਂ ਤੇ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਹੁਣ ਤੱਕ ਦਸ ਹਜ਼ਾਰ ਤੋਂ ਜ਼ਿਆਦਾ ਨਸ਼ਾ ਤਸਕਰਾਂ ਤੇ ਪਰਚੇ ਦਰਜ ਕੀਤੇ ਜਾ ਚੁੱਕੇ ਨੇ ਤੇ ਇਸ ਦੇ ਨਾਲ ਹੀ ਕਈਆਂ ਦੀ ਜ਼ਮਾਨਤ ਵੀ ਹੋ ਚੁੱਕੀ ਹੈ। ਇੱਥੇ ਦੱਸ ਦਈਏ ਕਿ ਮਾਨ ਸਰਕਾਰ ਤੇ ਪੰਜਾਬ ਪੁਲਿਸ ਨਸ਼ੇ ਦੇ ਨਾਲ ਬਣਾਈ ਜਾਇਦਾਦ ਨੂੰ ਵੀ ਢਾਉਣ ਦੇ ਵਿੱਚ ਲੱਗੀ ਹੋਈ ਹੈ। ਇਸੇ ਤਹਿਤ ਪੰਜਾਬ ਦੇ ਵਿੱਚ ਕਈ ਨਸ਼ਾ ਤਸਕਰਾਂ ਦੀਆਂ ਕੋਠੀਆਂ ਢਾਈਆਂ ਜਾ ਚੁੱਕੀਆਂ ਨੇ। Amandeep Kaur ਬਾਰੇ ਵੀ ਲੋਕ ਵੱਡੇ ਸਵਾਲ ਚੁੱਕਦੇ ਸਨ ਕਿ ਜੇ ਹੋਰ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਤਾਂ ਮਹਿਲਾ Constable ਦੇ ਘਰ ਨੂੰ ਕਿਉਂ ਨਹੀਂ ਢਾਇਆ ਗਿਆ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਬਾਰੇ ਵੀ ਬਿਆਨ ਦੇ ਚੁੱਕੇ ਨੇ ਕਿ ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਕੋਈ ਪੁਲਿਸ ਵਾਲਾ ਹੀ ਕਿਉਂ ਨਾ ਹੋਵੇ। ਹੁਣ ਇਹ ਦੇਖਣਾ ਹੋਏਗਾ ਕਿ vigilence ਜਾਂਚ ਦੇ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ Amandeep Kaur ਨੂੰ ਲੈ ਕੇ ਹੁੰਦੇ ਨੇ ਤੇ vigilence ਨੂੰ ਕਿਹੜੇ ਅਜਿਹੇ ਸੁਰਾਗ ਮਿਲਦੇ ਨੇ ਜੋ Amandeep Kaur ਨੂੰ ਲੰਬੀ ਜੇਲ੍ਹ ਯਾਤਰਾ ਕਰਵਾਉਣਗੇ। Vigilence ਬਿਊਰੋ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਮਕਬੂਲ ਤੇ ਪੰਜਾਬ ਪੁਲਿਸ ਦੇ ਵਿੱਚ ਸਾਬਕਾ Constable Amandeep Kaur, ਜਿਸ ਨੂੰ ਕਿ ਇੱਕ ਹੋਰ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਜਿੱਥੇ ਸਾਬਕਾ Constable Amandeep Kaur ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ Amandeep Kaur ਨੂੰ ਗਾਇਕਾ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਦੇ ਮੁਕਤਸਰ ਜ਼ਿਲ੍ਹੇ ਦੇ ਬਾਦਲ ਪਿੰਡ ਵਿਚਲੇ ਘਰ ਤੋਂ ਹਿਰਾਸਤ ਦੇ ਵਿੱਚ ਲਿਆ। ਤਾਂ vigilence ਬਿਊਰੋ ਦੇ ਸੂਤਰਾਂ ਦਾ ਇਹ ਕਹਿਣਾ ਹੈ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਅਮਨਦੀਪ ਨੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਪੱਚੀ ਦਰਮਿਆਨ ਆਪਣੀ ਆਮਦਨ ਤੋਂ ਵੱਧ ਇਕੱਤੀ ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਬਣਾਈ ਹੈ। ਪੁਲਿਸ ਨੇ ਬਰਖਾਸਤ ਕਾਂਸਟੇਬਲ Amandeep Kaur ਦੇ ਨਾਂ ਤੇ ਰਜਿਸਟਰਡ ਵਾਹਨਾਂ ਸਣੇ ਹੋਰ ਜਾਇਦਾਦ ਜ਼ਬਤ ਕਰ ਲਈ ਹੈ। Amandeep Kaur ਨੂੰ ਬਠਿੰਡਾ ਦੇ ਵਿੱਚ ਥਾਰ ਜੀਪ ਦੇ ਵਿੱਚ ਡਰੱਗਸ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ ਸੰਪਤੀਆਂ ਦੇ ਵਿੱਚ ਦੋ ਹਜ਼ਾਰ ਪੱਚੀ ਮਾਡਲ ਮਹਿੰਦਰਾ ਥਾਰ, ਜਿਸ ਦੀ ਕੀਮਤ ਚੌਦਾਂ ਲੱਖ, ਦੋ ਹਜ਼ਾਰ ਤੇਈ ਮਾਡਲ ਰਾਇਲ ਐਨਫੀਲਡ ਮੋਟਰਸਾਈਕਲ, ਜਿਸ ਦੀ ਕੀਮਤ ਇੱਕ ਦਸ਼ਮਲਵ ਸੱਤਰ ਲੱਖ ਸ਼ਾਮਲ ਹੈ। ਇਹਨਾਂ ਦੀ ਮਾਲਕੀ ਨੂੰ ਨਾ ਅੱਗੇ ਤਬਦੀਲ ਕੀਤਾ ਜਾ ਸਕਦਾ ਤੇ ਨਾ ਹੀ ਵੇਚਿਆ ਜਾ ਸਕਦਾ। ਬਾਕੀ ਸੰਪਤੀਆਂ ਦੇ ਵਿੱਚ ਵਿਰਾਟ ਗ੍ਰੀਨ ਕਲੋਨੀ ਵਿਚਲੀ ਰਿਹਾਇਸ਼ ਇਮਾਰਤ ਨੜਿਨਵੇਂ ਲੱਖ ਦੀ, ਡ੍ਰੀਮ ਸਿਟੀ ਕਲੋਨੀ ਦੇ ਵਿੱਚ ਅਠਾਰਾਂ ਦਸ਼ਮਲਵ ਬਾਰਾਂ ਲੱਖ ਮੁੱਲ ਦਾ ਪਲਾਟ, ਆਈਫੋਨ ਤੇਰਾਂ ਪ੍ਰੋ ਮੈਕਸ, ਆਈਫੋਨ ਐਸ ਈ ਤੇ ਇੱਕ ਲੱਖ ਰੁਪਏ ਮੁੱਲ ਦੀ ਰੋਲੈਕਸ ਘੜੀ ਤੇ ਇਸ ਦੇ ਨਾਲ ਹੀ ਐਸ ਬੀ ਆਈ ਖਾਤੇ ਦੇ ਵਿੱਚ ਇੱਕ ਦਸ਼ਮਲਵ ਇੱਕ ਲੱਖ ਰੁਪਏ ਨਕਦ ਸ਼ਾਮਲ ਹੈ। ਤਾਂ ਹੁਕਮ ਦੇ ਵਿੱਚ ਕਿਹਾ ਗਿਆ ਕਿ ਵਿੱਤੀ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਮੁਲਜ਼ਮ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਰਾਹੀਂ ਗੈਰ ਕਾਨੂੰਨੀ ਕਮਾਈ ਤੋਂ ਉਪਰੋਕਤ ਜਾਇਦਾਦ ਆਪਣੇ ਨਾਮ ਤੇ ਹਾਸਲ ਕੀਤੀ ਹੈ। ਹੁਕਮਾਂ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਥਾਰ, ਜਿਸ ਦੀ ਕੀਮਤ ਬਾਰਾਂ ਦਸ਼ਮਲਵ ਪੰਜਾਹ ਲੱਖ ਰੁਪਏ ਹੈ, ਉਸ ਨੂੰ ਫਰੀਜ਼ ਨਹੀਂ ਕੀਤਾ ਗਿਆ ਕਿਉਂਕਿ ਇਹ ਅਜੇ ਵੀ Amandeep Kaur ਦੇ ਨਾਂ ਤੇ ਹੈ, ਪਰ ਉਸਨੇ ਕੇਸ ਦਰਜ ਹੋਣ ਤੋਂ ਕੁਝ ਮਹੀਨੇ ਪਹਿਲਾਂ ਗਗਨਦੀਪ ਸਿੰਘ ਮਾਨ ਦੇ ਨਾਂ ਦੇ ਸ਼ਖਸ ਨੂੰ ਇਹ ਗੱਡੀ ਵੇਚ ਦਿੱਤੀ ਸੀ ਤੇ ਆਰਸੀ ਦਾ ਤਬਾਦਲਾ ਪ੍ਰਕਿਰਿਆ ਅਧੀਨ ਹੈ। ਅਮਨਦੀਪ ਜ਼ਮਾਨਤ ਤੇ ਬਾਹਰ ਸੀ, ਪਰ vigilence ਬਠਿੰਡਾ ਰੇਂਜ ਨੇ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ 'ਚ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤੇ ਦੱਸ ਦਈਏ ਕਿ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਨਸ਼ਾ ਤਸਕਰਾਂ ਤੇ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਹੁਣ ਤੱਕ ਦਸ ਹਜ਼ਾਰ ਤੋਂ ਜ਼ਿਆਦਾ ਨਸ਼ਾ ਤਸਕਰਾਂ ਤੇ ਪਰਚੇ ਦਰਜ ਕੀਤੇ ਜਾ ਚੁੱਕੇ ਨੇ ਤੇ ਇਸ ਦੇ ਨਾਲ ਹੀ ਕਈਆਂ ਦੀ ਜ਼ਮਾਨਤ ਵੀ ਹੋ ਚੁੱਕੀ ਹੈ। ਇੱਥੇ ਦੱਸ ਦਈਏ ਕਿ ਮਾਨ ਸਰਕਾਰ ਤੇ ਪੰਜਾਬ ਪੁਲਿਸ ਨਸ਼ੇ ਦੇ ਨਾਲ ਬਣਾਈ ਜਾਇਦਾਦ ਨੂੰ ਵੀ ਢਾਉਣ ਦੇ ਵਿੱਚ ਲੱਗੀ ਹੋਈ ਹੈ। ਇਸੇ ਤਹਿਤ ਪੰਜਾਬ ਦੇ ਵਿੱਚ ਕਈ ਨਸ਼ਾ ਤਸਕਰਾਂ ਦੀਆਂ ਕੋਠੀਆਂ ਢਾਈਆਂ ਜਾ ਚੁੱਕੀਆਂ ਨੇ। Amandeep Kaur ਬਾਰੇ ਵੀ ਲੋਕ ਵੱਡੇ ਸਵਾਲ ਚੁੱਕਦੇ ਸਨ ਕਿ ਜੇ ਹੋਰ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਤਾਂ ਮਹਿਲਾ Constable ਦੇ ਘਰ ਨੂੰ ਕਿਉਂ ਨਹੀਂ ਢਾਇਆ ਗਿਆ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਬਾਰੇ ਵੀ ਬਿਆਨ ਦੇ ਚੁੱਕੇ ਨੇ ਕਿ ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਕੋਈ ਪੁਲਿਸ ਵਾਲਾ ਹੀ ਕਿਉਂ ਨਾ ਹੋਵੇ। ਹੁਣ ਇਹ ਦੇਖਣਾ ਹੋਏਗਾ ਕਿ vigilence ਜਾਂਚ ਦੇ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ Amandeep Kaur ਨੂੰ ਲੈ ਕੇ ਹੁੰਦੇ ਨੇ ਤੇ vigilence ਨੂੰ ਕਿਹੜੇ ਅਜਿਹੇ ਸੁਰਾਗ ਮਿਲਦੇ ਨੇ ਜੋ Amandeep Kaur ਨੂੰ ਲੰਬੀ ਜੇਲ੍ਹ ਯਾਤਰਾ ਕਰਵਾਉਣਗੇ।